ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਜਿਸ ਉਪਲਕਸ਼ ਵਿੱਚ Sri Guru Tegh Bahadur Institute of Technology ਦੇ ਵਿੱਚ ਅੱਜ ਅਸੀਂ ਇੱਕ ਬਹੁਤ ਵੱਡਾ ਸ਼ਹਾਦਤ ਪਥ ਬਣਾਇਆ ਹੈ, ਜਿਹਦੇ 'ਚ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਲੈ ਕੇ ਗੁਰੂ ਸਾਹਿਬ ਦੀ ਸ਼ਹਾਦਤ ਤੱਕ ਭਾਈ ਜੈਤਾ ਜੀ ਔਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਸਾਰਿਆਂ ਦਾ ਇਤਿਹਾਸ ਇੱਥੇ ਲਿਖਿਆ ਗਿਆ ਹੈ। ਇਹ ਇੱਕ ਕਾਲਜ ਵਾਸਤੇ ਮੈਂ ਮੈਂ ਕਹਿ ਸਕਦੀ ਹਾਂ ਕਿ ਇੱਕ ਐਸੈਟ ਹੈ ਕਿ ਸਾਡੇ ਬੱਚੇ ਪੜ੍ਹਨਗੇ, ਸਮਝਣਗੇ, ਸਿੱਖਣਗੇ, ਸਾਡੀ ਪਨੀਰੀ ਬਹੁਤ ਕੁਝ ਇੱਥੋਂ ਸਿੱਖੇਗੀ ਅਤੇ ਇਹਦਾ ਅਸੀਂ ਉਦਘਾਟਨ ਕੀਤਾ। ਔਰ ਇਹਦੇ ਨਾਲ ਨਾਲ ਹੀ ਅੱਜ ਇੱਕ ਸਕੂ ਸਕੂਟੀ ਔਰ ਬਾਈਕ ਰਾਈਡ ਜੋ ਕਿ ਬੱਚੇ ਸਾਡੇ ਕੱਢ ਰਹੇ ਨੇ, ਯੂਥ ਦੇ ਬੱਚੇ ਨੇ, ਉਹਨਾਂ ਦੇ ਨਾਲ ਹੋਰ ਵੀ ਸਾਰੇ ਇਨਵੋਲਵ ਹੋ ਕੇ ਇੱਕ ਛੋਟੀ ਜਿਹੀ ਰਾਈਡ ਕੱਢ ਰਹੇ ਨੇ, ਜੋ ਕਿ ਗੁਰੂ ਸਾਹਿਬ ਨੂੰ ਸਮਰਪਿਤ ਹੈ, ਭਾਈ ਜੈਤਾ ਜੀ ਨੂੰ ਸਮਰਪਿਤ ਹੈ, ਰੰਗਰੇਟੇ ਗੁਰੂ ਕੇ ਬੇਟੇ, ਜਿਹਦੇ ਵਿੱਚ ਬੱਚੇ ਇੱਕ ਮੈਸੇਜ ਦੇ ਰਹੇ ਨੇ ਕਿ ਗੁਰੂ ਸਾਹਿਬ ਨੇ ਇੰਨੀ ਵੱਡੀ ਲਾਸਾਨੀ ਸ਼ਹਾਦਤ ਦਿੱਤੀ, ਜੋ ਸ਼ਹਾਦਤ ਇੱਕ ਮਿਸਾਲ ਹੈ ਦੁਨੀਆ ਦੇ ਵਿੱਚ, ਨਾ ਅੱਜ ਤੱਕ ਕਿਸੇ ਨੇ ਦਿੱਤੀ ਅਤੇ ਨਾ ਹੀ ਕੋਈ ਦੇਗਾ, ਕਿਉਂਕਿ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਬਹੁਤ ਵੱਡੀ ਰੈਲੀ ਜੋ ਕਿ ਸਾਡੇ ਬੱਚਿਆਂ ਨੇ ਪ੍ਰੋਗਰਾਮ ਬਣਾਇਆ। ਅਤੇ ਇਹਦੇ ਵਾਸਤੇ ਮੈਂ ਅਪੀਲ ਵੀ ਕਰਦੀ ਹਾਂ ਸਾਰਿਆਂ ਨੂੰ ਕਿ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਸੱਚੇ ਰਸਤੇ ਔਰ ਸੱਚੇ ਮਾਰਗ 'ਤੇ ਚੱਲ ਸਕੀਏ, ਤਾਂ ਕਿ ਸਾਨੂੰ ਵੀ ਜੀਵਨ ਜਾਚ ਆ ਜਾਏ। ਔਰ ਇਹਦਾ ਹੀ ਸ਼ਤਾਬਦੀ ਮਨਾਉਣ ਦਾ ਤਾਂ ਹੀ ਫਾਇਦਾ ਹੈ ਕਿ ਜਦੋਂ ਆਪਾਂ ਉਹਨਾਂ ਦੇ ਵਿਚਾਰਾਂ 'ਤੇ, ਉਹਨਾਂ ਦੀ ਸਰਬ ਸਾਂਝੀਵਾਲਤਾ 'ਤੇ ਚੱਲ ਸਕਾਂਗੇ।
ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੱਖ-ਵੱਖ ਪ੍ਰੋਗਰਾਮ ਹੋ ਰਹੇ, ਜਿਹਦੇ ਵਿੱਚ ਅਸੀਂ ਹਰ ਵਰਗ ਦੇ ਲੋਕਾਂ ਨੂੰ ਉਹਦੇ 'ਚ ਨਾਲ ਜੋੜਿਆ ਔਰ ਜਿੱਥੇ ਜਿਹਦੀ ਕੋਈ ਡਿਮਾਂਡ ਆਉਂਦੀ ਹੈ, ਜਿਸ ਤਰ੍ਹਾਂ ਛੋਟੇ ਬੱਚਿਆਂ ਦੀ ਡਿਮਾਂਡ ਆਈ ਕਿ ਅਸੀਂ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੀ ਸਾਈਕਲ ਰਾਈਡ ਕਰਾਈ ਹੈ। ਕਾਲਜ ਦੇ ਸਟੂਡੈਂਟਸ ਦੀ ਡਿਮਾਂਡ ਆਈ ਔਰ ਅੱਜ ਚਾਰੋਂ ਕਾਲਜ ਦੇ ਬੱਚਿਆਂ ਨੂੰ Bike ਰਾਈਡ ਦੇ ਰਾਹੀਂ ਇਲਾਕਿਆਂ ਦੇ ਵਿੱਚ ਸੰਦੇਸ਼ ਦੇਣ ਵਾਸਤੇ ਇਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਗੁਰੂ ਸਾਹਿਬ ਦਾ ਸੰਦੇਸ਼ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸੋ ਗੁਰੂ ਸਾਹਿਬ ਦੀ ਇਹ ਕਿਰਪਾ ਸਦਕਾ ਹਰ ਪ੍ਰੋਗਰਾਮ ਜਿਹੜੇ ਕਰਾਏ ਜਾ ਰਹੇ ਨੇ, ਉਹ ਭਾਵੇਂ ਕਵੀ ਸੰਮੇਲਨ ਹੋਵੇ, ਭਾਵੇਂ ਸਰਬ ਧਰਮ ਸੰਮੇਲਨ ਹੋਵੇ, ਭਾਵੇਂ ਕੀਰਤਨ ਦਰਬਾਰ ਹੋਣ, ਹਰ ਬੰਦੇ ਦੇ ਵਰਗਾਂ ਨੂੰ ਅਸੀਂ ਨਾਲ, ਬੱਚਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਸੋ ਅੱਜ ਬੜੀ ਖੁਸ਼ੀ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਸੰਗਤ ਬੱਚੇ ਆਏ ਨੇ ਔਰ ਜਿਨ੍ਹਾਂ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਇਸ ਪ੍ਰਚਾਰ ਨੂੰ ਕਰਨ ਦਾ ਇੱਕ ਨਵੇਕਲਾ ਜਿਹੜਾ ਉਪਰਾਲਾ ਕੀਤਾ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਨੌਵੇਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ Guru Tegh Bahadur Institute of Engineering, Guru Tegh Bahadur Fourth Centenary College of Engineering, Guru Tegh Bahadur Institute of Management and Technology ਅਤੇ ਬੀਐਡ ਕਾਲਜ, ਸਾਰੇ ਕਾਲਜਸ ਨੇ ਮਿਲ ਕੇ, ਚਾਰਾਂ ਕਾਲਜਸ ਨੇ ਅੱਜ ਇੱਕ ਬਹੁਤ ਸੋਹਣਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ।
Bike ride निकाली गई और ये संदेश बच्चों के हाथ में प्ले कार्ड लिखा है, धर्म साका दिया पर सिर न दिया। एक ऐसा उपदेश जो गुरु साहब का घर घर तक पहुंचाने का उपराला इन बच्चों ने किया। मैं इन सबको धन्यवाद करता हूँ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਕ Bike ਰਾਈਡ ਜਿਹੜੀ ਕੱਢੀ ਜਾ ਰਹੀ ਆ, ਜਿਹੜੀ ਕਿ ਪੂਰੀ ਵੈਸਟ ਦਿੱਲੀ ਦੇ ਵਿੱਚ ਕਲੋਨੀਆਂ ਦੇ ਵਿੱਚੋਂ, ਏਰੀਆ ਦੇ ਵਿੱਚੋਂ ਹੁੰਦੀ ਹੋਈ ਵਾਪਸ ਕਾਲਜ ਆਏਗੀ।
ये हर हर वर्ग के बच्चे, जो बच्चे हैं उन्होंने साइकिल राइड, जो बड़े कॉलेज होते हैं वो Bike राइड कर रहे हैं, ताकि हम हर कोई बोलना चाहता है कि जो भी करे गुरु साहब के नाम पे।
ਔਰ ਇਸ Bike ਰਾਈਡ ਦੇ ਮਾਧਿਅਮ ਦੇ ਨਾਲ ਸਾਰਾ ਹੀ ਯੂਥ ਇਸ ਰਾਈਡ ਦੇ ਵਿੱਚ ਹੈ, ਕਾਲਜਸ। ਸੋ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਸੋਹਣਾ ਮੈਸੇਜ ਆਏਗਾ, ਸਿੱਖੀ ਦਾ ਮੈਸੇਜ ਆਏਗਾ। ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹਾਦਤ ਮਨਾ ਰਹੇ ਆ, ਉਸ ਦਾ ਜਿਹੜੇ ਗੈਰ ਸਿੱਖ ਬੱਚੇ ਆ, ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਅੱਜ ਅਗਰ ਸਾਡਾ ਧਰਮ ਅਗਰ ਪ੍ਰਫੁੱਲ ਹੋਇਆ ਹੈ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਕਰਕੇ ਹੈ। ਸੋ ਮੈਂ ਸਾਰੇ ਹੀ ਕਾਲਜਸ ਦੇ ਮੈਨੇਜਮੈਂਟ, ਇਹਨਾਂ ਦੇ ਚੇਅਰਮੈਨ, ਸਾਰੇ ਪ੍ਰਿੰਸੀਪਲਸ, ਸਾਰੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇਹ Bike ਰੈਲੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਕੱਢੀ ਹੈ। ਬਹੁਤ ਬਹੁਤ ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।